ਜੇ ਜੀ ਜੀ ਅੰਮ੍ਰਿਤ ਗਾਜੀ ਮੀਟਿੰਗ ਹੋਈ ਹੈ ਅੱਜ ਤੁਸੀਂ ਕੀ ਕਰੀ ਸੀ ਪੌਂਚਨ ਅੱਗੇ ਦੇ ਵਿੱਚ ਤੋਂ ਤਾਂ ਤੋਂ ਪਹਿਲਾਂ ਮੈਂ ਡੀ ਡੀ ਐਸ ਤੇ ਪ੍ਰੈਸ ਦੀ ਤਾਕਤ ਦਾ ਸਵਾਗਤ ਕਰਦਾ ਜਿਹੜੇ ਅੱਜ ਮਹਾਵੀਰ ਦਾਲ ਦੀ ਜਿਹੜੀ ਅੱਜ ਦੀ ਮੀਟਿੰਗ ਆ ਉਹਨੂੰ ਕਵਰੇਜ ਕਰਨ ਆਏ ਨੇ ਅੱਗੇ ਵੀ ਇਹ ਸਾਡੀ ਜਿੰਨੀ ਕਵਰੇਜ ਆ ਕਰਕੇ ਅੱਗੇ ਭੇਜਦੇ ਨੇ ਮੈਂ ਇਹਨਾਂ ਦਾ ਦੁਆਰਾ ਫੇਰ ਧੰਨਵਾਦ ਕਰਦਾ ਅੱਜ ਦੀ ਜਿਹੜੀ ਮੀਟਿੰਗ ਆ ਉਹ ਨੈਣਾ ਦੇ ਵਿਆਹ ਸੇ ਕੀਤੀ ਗਈ ਆ ਨਾਣਾ ਦੇਵੀ ਦਾ ਅਸੀਂ ਅਗਲੇ ਕੈਂਪਸ ਦਾ ਇੰਚਾਰਜ ਵੀ ਨਿਯੁਕਤ ਕਰਨਾ ਕੈਂਪਸ ਵਾਰੇ ਵੀ ਨਿਯੁਕਤ ਕਰਨਾ ਤੇ ਜਿਹੜੀ ਲੋਕਲ ਆ ਉਹਨਾਂ ਨੇ ਵੀ ਬੜੇ ਵੱਡ ਚੜ ਕੇ ਸਹਿਯੋਗ ਦੇਣ ਦੀ ਆਪਣੀ ਉਹ ਇੱਛਾ ਜਾਰੀ ਕੀਤੀ ਆ ਕਿ ਅਸੀਂ ਵੱਡ ਚੜ ਕੇ ਸਹਿਯੋਗ ਦੇਵਾਂਗੇ ਜਿਹੜੇ ਨਚਨ ਮਹਾਪੁਰ ਦੇ ਵਿੱਚ ਜਿਹੜੇ ਰੋਕਤੀ ਆਂਦੇ ਨੇ ਜਿਹੜੇ ਲੱਕਰ ਦੇ ਵਿੱਚ ਜਿਹੜੇ ਪਾਣੀ ਦੀ ਸਮੱਸਿਆ ਦੀ ਜਿਹੜਾ ਹੋਰ ਸੰਦੇ ਸਮੱਸਿਆ ਵਾ ਕਿਸੇ ਉਦੋਂ ਬਾਅਦ ਤੁਸੀਂ ਕਿ ਚਾਹੁੰਨਾ ਦੇਖੋ ਜਿੱਥੇ ਤੱਕ ਪਾਣੀ ਦੀ ਸਮੱਸਿਆ ਨਾਣਾ ਦੇਵੀ ਕੋਈ ਪਾਣੀ ਦੀ ਸਮੱਸਿਆ ਕੋਈ ਨਾਣਾ ਦੇਵੀ ਉਹ ਸੀ ਸਰਕਾਰ ਨੂੰ ਮਿਲ ਹਮਾਚਲ ਸਰਕਾਰ ਨੂੰ ਮਿਲ ਕੇ ਜਿੰਨੀਆਂ ਵੀ ਸਮੱਸਿਆ ਸਾਡੇ ਧਿਆਨ ਚ ਆਉਣੀਆਂ ਅਸੀਂ ਦੂਰ ਕਰਾਵਾਂਗੇ ਚਾਹੇ ਸਾਨੂੰ ਟੀਮ ਮਿਨਿਸਟਰ ਨੂੰ ਮਿਲਣਾ ਪਏ ਚਾਹੇ ਉਹਨੂੰ ਵੀ ਮਿਲਣਾ ਪਏ ਉਹਨੂੰ ਮਿਲ ਕੇ ਅਸੀਂ ਉਹ ਸਮੱਸਿਆ ਦੂਰ ਕਰਾਵਾਂਗੇ ਜਿਹੜੇ ਬਲੰਟਰ ਤੋਂ ਕੈਂਪ ਲੰਦੇ ਨੇ 1.5 ਤੋਂ 2.5 ਦੇ ਵਿੱਚ ਉਹਨਾਂ ਦੀ ਸੁਰੱਖਤ ਅਵਸਥਾ ਇਸ ਪਲੇਸ ਦੀ ਫਿਕਰ ਉਹਨਾਂ ਦੇ ਵਾਸਤੇ ਅਸੀਂ ਇਹ ਕਰ ਰਹੇ ਹਾਂ ਵੀ ਜਿੱਥੇ ਐਕਟੀਵ ਬਲੰਟਰੀਅਰ ਠਹਿਣਗੇ ਉੱਥੇ ਉਹਨਾਂ ਦੇ ਠਹਿਰਨ ਦੇ ਨਾਲ ਹੀ ਉਹਨਾਂ ਦੇ ਲੰਗਰ ਦਾ ਪ੍ਰਬੰਧ ਸਾਰਾ ਕੀਤਾ ਜਾਏਗਾ ਇੱਕ ਮੈਂ ਅੱਜ ਗੱਲ ਹੋਰ ਕਹਿਣਾ ਚਾਹਣਾ ਪਿਛੇ ਜੇ ਕੁਝ ਬੰਦਿਆਂ ਨੇ ਇਹ ਗਲਤ ਅਫਵਾਹ ਉਠਾਤੀ ਕਿ ਲਾਹੌਰ ਵਿੱਚ ਸਰਕਾਰ ਨੇ ਸਾਨੂੰ ਦੇਸੀ ਘੋੜ ਦਿੱਤਾ ਦਾੜਾਂ ਦਿੱਤੀਆਂ ਜਦੋਂ ਕਿ ਸਰਕਾਰ ਵੱਲੋਂ ਨਾ ਉੱਥੇ ਕੋਈ ਦੇਸੀ ਘੋੜ ਦਿੱਤਾ ਗਿਆ ਨਾ ਕੋਈ ਦਾੜਾਂ ਦਿੱਤੀਆਂ ਗਿਆ ਮੋਹਨ لال ਜੀ ਨੇ ਆਪਣੇ ਆਪ ਹੀ ਇੱਥੇ ਇੰਟਰਵਿਊ ਦੇਣੀ ਸ਼ੁਰੂ ਕਰਤੀਆਂ ਜਦੋਂ ਮੈਨੂੰ ਪਤਾ ਲੱਗਿਆ ਮੈਂ ਇਹਨਾਂ ਨੂੰ ਕਲੀਅਰ ਕੀਤਾ ਵੀ ਕੋਈ ਸਾਬਤ ਕਰ ਦੇਵੇ ਕਿ ਸਰਕਾਰ ਨੇ 1 ਗ੍ਰਾਮ ਵੀ ਦੇਸੀ ਘੋੜਤ ਹੈ ਜਾਂ 1 ਗ੍ਰਾਮ ਵੀ ਦਾਲ ਦਿੱਤੀ ਹੋਵੇ ਮੈਂ 5 ਲੱਖ ਰੁਪਇਆ ਇਨਾਮ ਦਊਂਗਾ। ਔਰ ਹਾਂ ਨਹੀਂ ਮੈਂ ਅੱਜ ਵੀ ਕਹਿਣਾ ਕਿ ਇਲਾਹਾਬਾਦ ਦੇ ਵਿੱਚ ਸਰਕਾਰ ਨੇ 1 ਗ੍ਰਾਮ ਘੋੜਤਤਾ ਹੋਵੇ ਜਾਂ 1 ਗ੍ਰਾਮ ਦਾਲ ਦਿੱਤੀ ਹੋਵੇ ਅਸੀਂ 5 ਲੱਖ ਰੁਪਇਆ ਦੇਵਾਂਗੇ ਜੇ ਸਾਨੂੰ ਕੋਈ ਸਾਬਤ ਕਰ ਦੇ ਕਿ ਸਰਕਾਰ ਨੇ ਜੇਸੀ ਕਹੋ ਜਾਂ ਦਾਲ ਬੰਡੀ ਆ ਸਡੇ ਮੋਹਲਾ ਜੀ ਇਲਜ਼ਾਮਦਾਰ ਨੇ ਕਿਹਾ ਕਿ ਤੁਸੀਂ 9000 ਰੁਪਏ ਤੁਸੀਂ ਰੱਖ ਕੇ ਕੋਈ ਇਹਦੇ ਚ ਕੀ ਦੇ ਕਿਹੋ ਜਿਹਾ ਕੋਈ ਇਹ ਮੈਂ ਤਾਂ ਕਹਿੰਦਾ ਮੈਨੂੰ ਦੱਸੋ ਵੀ ਉਹ ਪੈਸੇ ਕਿ ਕਿਹੜੇ ਨੇ ਦੱਸਣ ਤਾਂ ਸੀ ਉਹਨਾਂ ਨੇ ਸਾਨੂੰ ਕੁਝ ਪੈਸੇ ਦਿੱਤੇ ਹੋਣ ਜਾਂ ਇੱਕ ਪੈਸਾ ਘਟਿਆ ਉਲਟਾ ਮੇਰੇ ਕੋਲ ਐਸੀਆਂ ਸ਼ਿਕਾਇਤਾਂ ਪਈਆਂ ਨੇ ਉਥੇ ਸੀ ਵਲੰਟੀਅਰ ਵਾਸਤੇ ਕੰਬਲ ਲੈ ਕੇ ਗਏ ਜਾ ਕੇ ਜਾਨ ਸਾਹਿਬ ਕੰਬਲ ਮੰਡੇ ਨੇ ਸ਼ੁਰੂ ਕਰਤੇ ਲੋਕਾਂ ਨੂੰ ਜਿਹੜੇ ਵਲੰਟੀਅਰ ਵਾਸਤੇ ਕੰਬਲ ਦਿੱਤੇ ਲੈ ਕੇ ਗਏ ਸੀ ਲੋਕਾਂ ਨੂੰ ਕੰਬਲ ਬੰਨਣਾ ਸ਼ੁਰੂ ਕਰਤੇ ਔਰ ਬੜੀ ਇੱਕ ਮਾਸਾ ਨੂੰ ਘਟੀਆਂ ਹਰਕਰ ਦੱਸ ਗਾਂ ਕਿਸੇ ਬੰਦੇ ਨੇ ਮਕਰ ਸ਼ਕਰਾਂਦੀ ਦੇ ਉੱਤੇ ਪੈਸੇ ਦਿੱਤੇ ਵੀ ਸਾਡੀ ਖਿਚੜੀ ਬਣਾ ਦਿਓ ਖਿਚੜੀ ਲੰਗਰ ਦੇ ਵਿੱਚੋਂ ਬਣਾਤੀ ਸਾਨੂੰ ਕੋਈ ਪਤਾ ਨਹੀਂ ਸਾਨੂੰ 23 24 25 ਤਰੀਕ ਨੂੰ ਜਦੋਂ ਪਤਾ ਲੱਗਿਆ ਵੀ ਖਿਚੜੀ ਬਣਾਈ ਹੈ ਜਦ ਅਸੀਂ ਪੁੱਛਿਆ ਉਹ ਜੀ ਐਂ ਹੋ ਗਿਆ ਜੀ ਉਹ ਹੋ ਗਿਆ ਜੀ ਵਾਹ ਹੋ ਗਿਆ ਜੀ ਤੁਸੀਂ ਮੋਹਨਾਲ ਜੀ ਦੀ ਯਾਦੀ ਦਾ ਪ੍ਰਧਾਨ ਹੋਇਆ ਸੀਗਾ ਤੇ ਹੁਣ ਤੋਂ ਚੋਣਾਂ ਦੀ ਮੰਤ ਰੱਦ ਕਰ ਦੋ ਅਸੀਂ ਜੈ ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗਿਆ ਚਾਨਣਾ ਪਿਆਰੀ ਸਾਨੂੰ ਇੱਥੇ 90 ਤੋਂ ਵੀ ਬਹੁਤ ਸ਼ਿਕਾਇਤਾਂ ਗਈਆਂ ਅਸੀਂ ਉਹਨਾਂ ਦੀ ਉਸੇ ਦਿਨ ਮੰਤ ਰੱਦ ਕਰਕੇ ਲੈਟਰ ਜਾਰੀ ਕਰਤਾ ਵੀ ਇਹ ਮੰਤ ਰੱਦ ਕੀਤੀ ਜਾਂਦੀ ਹੈ ਅਸੀਂ ਇਹ ਜੇ ਬੰਦੇ ਥੋੜੀ ਲੈਣੇ ਨੇ ਵੀ ਪੈਸੇ ਇਕੱਠੇ ਕਰੋ ਸਾਨੂੰ ਕੋਸ਼ਿਸ਼ ਦੱਸੋ ਤੁਸੀਂ ਕੁਝ ਕਰੋ ਲੋਕਾਂ ਨੇ ਉੱਥੇ ਜਾ ਕੇ ਸਾਨੂੰ ਸ਼ਿਕਾਇਤਾਂ ਕੀਤੀਆਂ ਨੇ ਵੀ ਪਤਾ ਨਹੀਂ ਕਿੰਨਾ ਕੁਸ਼ ਇਹਨਾਂ ਇਕੱਠਾ ਕੀਤਾ ਕਿੰਨਾ ਕੁਸ਼ ਨਹੀਂ ਆ ਤੁਸੀਂ ਆ ਦੇਖੋ ਸਭ ਤੋਂ ਵੱਡੀ ਗੱਲ ਜਿਹੜੀ ਕਹਤਾ ਵੀ ਸਾਨੂੰ ਗਵਰਨਮੈਂਟ ਨੇ ਘੌਰ ਦਿੱਤਾ ਦਾਲਾਂ ਦਿੱਤੀਆਂ ਕਿਸੇ ਗਵਰਨਮੈਂਟ ਨੇ ਅੱਛਾ ਫੇਰ ਇੱਕ ਸਭ ਤੋਂ ਵੱਡੀ ਗੱਲ ਇੰਡੀਆ ਦਾ ਵਰਲਡ ਦਾ ਕੋਈ ਨਿਊਜ਼ ਚੈਨਲ ਐਸਾ ਨਹੀਂ ਸੀ ਜਿਨੇ ਉੱਥੇ ਪਗਦੜ ਦੇ ਵਿੱਚ ਡੈਥਾਂ ਦੀ ਵੀ ਨਾਂ ਦੱਸਿਆ ਖਬਰ ਇਹ ਕਹਿੰਦੇ ਜੀ ਸਾ ਕੁਛ ਹੋਇਆ ਹੀ ਨਹੀਂ ਜਦੋਂ ਕਿ ਸਾਡੇ ਬਿਲਕੁਲ 100 ਮੀਟਰ ਵੀ ਨਹੀਂ ਸੀ ਜਿੱਥੇ ਪਗਦੜ ਹੋਈ ਹੈ ਜਿੱਥੇ ਬੰਦੇ ਮਰੇ ਨੇ ਸਾਡੇ ਵਲੰਟੀਅਰ ਉੱਥੇ ਉਹਨਾਂ ਨੇ ਉਹਨਾਂ ਸੁਰੱਖਿਆ ਕੀਤੀ ਹੈ ਜਿਹੜੇ ਬੰਦੇ ਮਰੇ ਉਹਨਾਂ ਡੈੱਡ ਬਾਡੀਆ ਤੇ ਹੋਰ ਏ ਮੌਲਾ ਜੀ ਨੇ ਬਿਆਨ ਦਿੱਤਾ ਜੀ ਉੱਥੇ ਦਾ ਕੁਝ ਹੋਈ ਨਹੀਂ ਜਿੰਨਾ ਤੁਸੀਂ ਮੌਲਾ ਜੀ ਮੰਤਰ ਰੱਦ ਕੀਤੀ ਹੈ ਪਰ ਉਹ ਕਹਿ ਰਹੇ ਵੀ ਸ਼ਹਿਰ ਦੇ ਵਿੱਚ ਅਸੀਂ ਉਹਨਾਂ ਪਰਚੀਆਂ ਕੱਟਾਂਗਾ ਜਾਂ ਮੈਂ ਲੰਗਰ ਇਕੱਠਾ ਕਰਾਂਗਾ ਪਰ ਤੁਸੀਂ ਉਹਨਾਂ ਦੀ ਮੰਤਰ ਰੱਦ ਕਰ ਦਿੱਤੀ ਪਰ ਉਹ ਕਹਿੰਦੇ ਮੈਂ ਸ਼ਹਿਰ ਦੇ ਵਿੱਚ ਫੇਰ ਵੀ ਲੰਗਰ ਇਕੱਠਾ ਕਰਾਂਗਾ ਅਸੀਂ ਐਫ ਆਈ ਦਾਟੀ ਕਰਾਵਾਂਗੇ ਅਗਰ ਕੋਈ ਵਾਹ ਵੀ ਦਾਲ ਦੇ ਨਾਂ ਤੇ ਗਲਤ ਪਰਚੀ ਕੱਟਦਾ ਹੈ ਗਲਤ ਕਲੈਕਸ਼ਨ ਕਰਦਾ ਤਾਂ ਉਹਦੇ ਖਿਲਾਫ ਅਸੀਂ ਐਫ ਆਈ ਦਾਟੀ ਕਰਾਵਾਂਗੇ ਠੀਕ ਹੈ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਜੋ ਅਜੰਡਾ ਤੁਹਾਡਾ ਸੌਣ ਦੇ ਮਹੀਨੇ ਦੇ ਚੱਲਿਆ ਨੂੰ ਲੈ ਕੇ ਉਹ ਸਬੰਧ ਵਿੱਚ ਕੀ ਕਹਿਣਾ ਚਾਹੁੰਦਾ ਜੈ ਮਾਤਾ ਦੀ ਸਾਰਿਆਂ ਨੂੰ ਸ੍ਰੀ ਸਨਾਤਨ ਦਰ ਮਹਾਪੁਰਦਲ ਨਾ ਬਾ ਰਜਿਸਟਰਡ ਵਿਆਜਿਕ ਬਹੁਤ ਵੱਡੀ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ ਜਿਸ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਮੰਤ ਸਬਰੂ ਸ਼ਰਨ ਬਿਹਾਰੀ ਜੀ ਮਲੇਕੁਰਾ ਤੋਂ ਸਪੈਸ਼ਲ ਉੱਚੇ ਤੌਰ ਦੇ ਉੱਤੇ ਸਾਡੀ ਮੀਟਿੰਗ ਵਿੱਚ ਸਾਡੇ ਬਲਾਵੇ ਦੇ ਉੱਤੇ ਆਏ ਨੇ ਤੇ ਮੈਂ ਇਹਨਾਂ ਦਾ ਆਪਣੀ ਸੰਸਥਾ ਵੱਲੋਂ ਆਪਣੇ ਪਰਿਵਾਰ ਵੱਲੋਂ ਇਹਨਾਂ ਦਾ ਨਿਗਾ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ ਸਭ ਤੋਂ ਵੱਡੀ ਗੱਲ ਇਹ ਹੈ ਅੱਜ ਦੀ ਜਿਹੜੀ ਮੀਟਿੰਗ ਹੈ ਸਾਵਣ ਦੇ ਨਮਰਤਿਆਂ ਵਾਸਤੇ ਮੀਟਿੰਗ ਰੱਖੀ ਗਈ ਹੈ ਤੇ ਸਾਵਣ ਦੇ ਨਮਰਤਿਆਂ ਦੇ ਵਿੱਚ 56 ਸਾਲਾਂ ਤੋਂ ਲਗਾਤਾਰ ਆਪਾਂ ਲੰਗਰ ਲਗਾਉਂਦੇ ਆ ਰਹੇ ਹਾਂ ਤੇ ਅੱਜ ਕੀ 57ਵਾਂ ਸਾਲ ਹੈ ਤੇ ਉਸ ਲੰਗਰ ਪ੍ਰਤੀ ਆਪਾਂ ਨੇ ਅੱਜ ਮੀਟਿੰਗ ਰੱਖੀ ਹੈ ਤੇ ਇੱਕ ਗੱਲ ਜ਼ਰੂਰ ਦੱਸਣਾ ਚਾਹਨਾ ਜੋ ਪ੍ਰਧਾਨ ਜੀ ਨੇ ਹੁਣ ਦੱਸਿਆ ਹੈ ਕੀ ਮੋਹਨ ਲਾਲ ਜੀ ਦਾ ਜਿਹੜਾ ਹੈ ਉਹ ਖਾਜ ਕਰ ਦਿੱਤਾ ਪ੍ਰਧਾਨ ਜੀ ਨੇ ਮੈਨੂੰ ਇੱਕ ਲੈਟਰ ਭੇਜਿਆ ਜ਼ਿਲ੍ਹਾ ਪਟਿਆਲਾ ਦੇ ਨਾਮ ਦੇ ਉੱਤੇ ਕਿਉਂਕਿ ਮੈਂ ਜ਼ਿਲ੍ਹਾ ਪਟਿਆਲੇ ਦਾ ਪ੍ਰਧਾਨ ਆ ਲੈਟਰ ਭੇਜਿਆ ਲੈਟਰ ਦੇ ਵਿੱਚ ਮੈਨੂੰ ਲਿਖਿਆ ਕਿ ਨਾਬਾ ਦਿਹਾਤੀ ਜਿਹੜੀ ਬ੍ਰਾਂਚ ਬਣਾਈ ਗਈ ਸੀ ਜਿਹਦਾ ਪ੍ਰਧਾਨ ਮੋਹਨ ਲਾਲ ਗੋਇਲ ਸੀਗਾ ਉਹ ਰੱਦ ਕਰ ਦਿੱਤੀ ਗਈ ਹੈ ਤੇ ਇਹਦੀ ਕਾਪੀ ਇੱਕ ਤੁਸੀਂ ਮੋਹਨ ਲਾਲ ਜੀ ਦੇ ਭੇਜ ਦਿਓ ਤੇ ਉਹ ਅਸੀਂ ਭੇਜ ਦਿੱਤੀ ਐ ਸਾਡੇ ਪ੍ਰਧਾਨ ਜੀ ਉਹਨਾਂ ਦੇ ਦੁਕਾਨ ਦੇ ਉੱਤੇ ਉਹਦੇ ਲੜਕੇ ਨੂੰ ਜਾ ਕੇ ਦੇਖ ਕੇ ਆਏ ਨੇ ਤੇ ਉਹਨੇ ਬਾਕਾਇਦਾ ਉੱਥੇ ਪੜ ਕੇ ਦੇਖ ਲਈਤੀ ਐ ਸੋ ਬਿਲਕੁਲ ਕਲੀਅਰ ਐ ਪ੍ਰਧਾਨ ਜੀ ਵੱਲੋਂ ਕਿਉਂਕਿ ਕੋਈ ਵੀ ਮਹਾਬਰਦਾਲ ਵਾਸਤੇ ਕੋਈ ਸਾਡਾ ਵਲੰਟੀਅਰ ਜਾਂ ਕੋਈ ਸ਼ਹਿਰ ਦਾ ਕੋਈ ਵੀ ਬੰਦਾ ਕੋਈ ਗਲਤ ਉਪਚਾਰ ਕਰੂਗਾ ਤਾਂ ਉਹ ਮਹਾਬਰਦਾਲ ਉਸ ਨੂੰ ਨਹੀਂ ਬਖਸ਼ ਸਕੂ। ਸੋ ਮੈਂ ਸਾਰਿਆਂ ਦੇ ਚਰਨਾ ਵਿੱਚ ਇਹੀ ਬੇਨਤੀ ਕਰਦਾ ਪਿਆਰ ਨਾਲ ਸਤਕਾਰ ਨਾਲ ਨਿਗੇ ਹੋ ਕੇ ਆਪਾਂ ਆਪਣਾ ਕੰਮ ਕਰਨਾ ਹੈ ਕੋਈ ਕੁਝ ਬੋਲਦਾ ਬੋਲੀ ਜਾਵੇ ਕਿਉਂਕਿ ਸਾਨੂੰ ਉਹਦੀ ਕੋਈ ਉਹ ਨਹੀਂ ਹੈ ਕੋਈ ਵੈਲਿਊ ਨਹੀਂ ਹੈ ਜੋ ਸਾਡੇ ਮਹਾਬੀਰ ਦਲ ਦਾ ਸੈਂਟਰ ਦਾ ਕੋਈ ਵੀ ਸੇਵਕ ਹੈ ਜਾਂ ਉਹ ਸੰਸਥਾ ਨੂੰ ਅਪਰੂਵਲ ਦਿੱਤੀ ਹੋਈ ਹੈ ਉਹ ਸਾਡਾ ਦਿਲ ਦਾ ਤਾਰਾ ਹੈ ਤੇ ਉਹ ਸਾਡਾ ਆਪਣਾ ਸੋ ਮੈਂ ਆਏ ਹੋਏ ਪ੍ਰੈਸਰ ਪਾਟਰਾ ਨੂੰ ਸਾਰਿਆਂ ਦਾ ਬਹੁਤ-ਬਹੁਤ ਮਿੱਠਾ ਸਵਾਗਤ ਕਰਦਾ ਤੇ ਸਾਰੇ ਮੇਰੇ ਵੀ ਜਿੰਨੇ ਵੀ ਮੇਰੇ ਮੈਂਬਰ ਇੱਥੇ ਆਏ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ